ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Channa Dhanaula. ਸਾਡੀ Channa Dhanaula ਚੈਨਲ ਦੀ ਟੀਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਵੀ ਉਹਦੇ ਵਿੱਚ ਹੋਏਗਾ ਮੈਂ ਲੋੜਵੰਦ ਹਾਂ। ਉਹਦੇ ਵਿੱਚ ਆਪਾਂ ਮਹੀਨੇ ਦੇ ਵਿੱਚ ਕਰੀਬ 2 ਵੀਡੀਓ ਪਾਇਆ ਕਰਾਂਗੇ, ਜਿਹੜੇ ਲੋੜਵੰਦ ਪਰਿਵਾਰ ਨੇ, ਲੋੜਵੰਦ ਪਰਿਵਾਰਾਂ ਦੀ ਵੀਡੀਓ ਪਾਇਆ ਕਰਾਂਗੇ। ਉੱਥੇ ਉਹਨਾਂ ਦਾ ਗੂਗਲ ਪੇ ਨੰਬਰ ਪਾਇਆ ਕਰਾਂਗੇ, ਉਹਨਾਂ ਦਾ ਫੋਨ ਨੰਬਰ ਤੇ ਐਡਰੈਸ ਪਾਇਆ ਕਰਾਂਗੇ। ਜਿਨ੍ਹਾਂ ਨੇ ਵੀ ਉਹਨਾਂ ਦੀ ਮਦਦ ਕਰਨੀ ਹੈ ਤਾਂ ਉਹ ਸਿੱਧੇ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਨੇ ਤੇ ਸਿੱਧਾ ਉਹਨਾਂ ਨੂੰ ਪੈਸੇ ਦੇ ਸਕਦੇ ਨੇ। ਸਾਡੀ Channa Dhanaula ਚੈਨਲ ਦੀ ਟੀਮ ਵੱਲੋਂ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਤੁਸੀਂ ਦੋਸਤ, ਮਿੱਤਰ, ਭੈਣ ਭਰਾ, ਬਾਪੂ, ਬੇਬੇ, ਤੁਸੀਂ 5 ਰੁਪਏ, 10 ਰੁਪਏ, 50, 100 ਜੋ ਜਿੰਨੀ ਵੀ ਉਹ ਪਰਿਵਾਰਾਂ ਦੀ ਮਦਦ ਕਰਨੀ ਹੋਇਆ ਕਰੇਗੀ ਤਾਂ ਤੁਸੀਂ ਉਹਨਾਂ ਨੂੰ ਸਿੱਧੇ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਸਕਦੇ ਹੋ। ਅਸੀਂ ਕੋਸ਼ਿਸ਼ ਕੀਤੀ ਹੈ ਲੋੜਵੰਦ ਪਰਿਵਾਰਾਂ ਨੂੰ ਹੀ ਤੁਹਾਡੇ ਸਾਹਮਣੇ ਲਿਆਇਆ ਕਰਾਂਗੇ ਤਾਂ ਕਿ ਆਪਾਂ ਗਰੀਬ ਪਰਿਵਾਰਾਂ ਦੀ ਮਦਦ ਕਰ ਸਕੀਏ। ਅਸੀਂ ਕੋਸ਼ਿਸ਼ ਕੀਤੀ ਹੈ, ਉਹ ਸਾਡਾ ਸਾਥ ਦਿਓ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਮੇਰੇ ਭੈਣ ਭਰਾ ਨੇ ਸਾਰੇ, ਉਹ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਿਆ ਕਰਾਂਗੇ। ਅਸੀਂ ਕੋਸ਼ਿਸ਼ ਕੀਤੀ ਹੈ ਸਾਡੇ ਚੈਨਲ ਨੇ ਵੀ ਅਸੀਂ ਉਹਨਾਂ ਲੋਕਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ ਜੋ ਪਰਿਵਾਰ ਲੋੜਵੰਦ ਨੇ, ਬਹੁਤ ਬਹੁਤ ਤਕਲੀਫ ਦੇ ਵਿੱਚ ਨੇ, ਆਪਾਂ ਉਹਨਾਂ ਦੀ ਮਾਇਆ ਦੇ ਰਾਹੀਂ ਮਦਦ ਕਰ ਸਕੀਏ। ਧੰਨਵਾਦ।